ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਲੱਖਾਂ ਹੀ ਸੰਗਤਾਂ ਆਈਆਂ, ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ। ਤੇ ਇੱਕ ਚੀਜ਼ ਵੱਲ ਧਿਆਨ ਦਿੱਤਾ ਕਿਸੇ ਨੇ ਤੇ ਮੈਨੂੰ ਕਮੈਂਟ ਕਰਕੇ ਦੱਸਿਓ, ਇਹ ਜਿਹੜੀ ਜਗ੍ਹਾ ਹੈ ਨਾ, ਗੁਰਦੁਆਰਾ ਸਾਰਾ ਹੀ ਬਾਕੀ ਹੈ ਉਹ ਸਫੇਦ ਚਿੱਟਾ ਪੇਂਟ ਹੋਇਆ ਹੋਇਆ ਤੇ ਇਸ ਜਗ੍ਹਾ ਤੇ ਸਿਰਫ ਲਾਲ ਪੇਂਟ ਹੈ। ਸਿਆਣਿਆਂ ਨੇ ਕਿਹਾ ਸਾਡੇ, ਮੈਂ ਸੁਣਿਆ ਸੀ, ਕਹਿੰਦੇ ਕਿ ਇੱਥੇ ਨਾ ਪਹਿਲਾਂ ਖੂਹ ਹੁੰਦਾ ਹੁੰਦਾ ਸੀ, ਬਹੁਤ ਪੁਰਾਣਾ ਖੂਹ ਹੁੰਦਾ ਹੁੰਦਾ ਸੀ ਅਤੇ ਇੱਥੋਂ ਦੇ ਜਿਹੜੇ ਪਾਠੀ ਹੁੰਦੇ ਸੀਗੇ, ਜਿਹੜੇ ਇੱਥੇ ਸੇਵਾਦਾਰ ਹੁੰਦੇ ਸੀ, ਉਹ ਇੱਥੋਂ ਪਾਣੀ ਕੱਢ ਕੇ ਇੱਥੇ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਹੁੰਦੇ ਸੀ। ਅਤੇ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਪਤਾ, ਮੈਨੂੰ ਕਮੈਂਟ ਕਰਕੇ ਜ ਦੱਸਿਓ ਜ਼ਰੂਰ। ਅਤੇ ਇੱਥੇ ਬਹੁਤ ਪੁਰਾਣਾ ਖੂਹ ਹੁੰਦਾ ਹੁੰਦਾ ਸੀ। ਅਤੇ ਜਦੋਂ ਵੀ ਹੁਣ ਤੁਸੀਂ ਇੱਦਾਂ ਗੁਰਦੁਆਰੇ ਕਿਸੇ ਜਾਂਦੇ ਹੋ ਤਾਂ ਗੁਰਦੁਆਰਾ ਮੱਥਾ ਜ਼ਰੂਰ ਟੇਕੋ ਅਤੇ ਨਾਲ ਜ਼ਰੂਰ ਇਹੋ ਜਿਹੀਆਂ ਚੀਜ਼ਾਂ ਦੇਖਿਆ ਕਰੋ ਅਤੇ ਨਾਲ ਤੁਸੀਂ ਹੋਰਾਂ ਨੂੰ ਵੀ ਜਾਣੂ ਕਰਵਾਇਆ ਕਰੋ, ਤਾਂ ਜੋ ਹੋਰਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਹੋਵੇ। ਇੱਥੇ ਪੁਰਾਤਨ ਖੂਹ ਹੁੰਦਾ ਹੁੰਦਾ ਸੀ।